ਭਾਰਤ ਵਿੱਚ ਇਸ ਕੰਮ ਦੀ ਸ਼ੁਰੂਆਤ ਗਰਸਾ, ਜ਼ਿਲ੍ਹਾ ਕੁੱਲੂ ਤੋਂ ਸੰਨ 1978 ਵਿੱਚ ਹੋਈ, ਜਦੋਂ ਇੱਥੇ ਅੰਗੋਰਾ ਉੱਨ ਦੀ ਪੈਦਾਵਾਰ ਲਈ ਇੱਕ ਪ੍ਰੋਜੈਕਟ ਲਗਾਇਆ ਗਿਆ। ਸ਼ੁਰੂ ਵਿੱਚ ਇਹ ਕੰਮ ਸਿਰਫ ਪਹਾੜੀ ਇਲਾਕਿਆਂ ਤੱਕ ਹੀ ਸੀਮਤ ਰਿਹਾ, ਪਰ ਛੇਤੀ ਹੀ ਮੈਦਾਨੀ ਇਲਾਕਿਆਂ ਦੇ ਕਿਸਾਨ ਇਸ ਕੰਮ ਨੂੰ ਅਪਣਾਉਣ ਲੱਗੇ। ਇਸ ਥੋੜ੍ਹੇ ਜਿਹੇ ਸਮੇਂ ਵਿੱਚ ਇਸ ਕੰਮ ਨੇ ਬਹੁਤ ਸਾਰੇ ਉਤਾਰ ਚੜ੍ਹਾਅ ਦੇਖੇ। ਕਦੇ ਉੱਨ ਬਹੁਤ ਮਹਿੰਗੀ ਵਿਕੀ ਤੇ ਕਦੇ ਇਸ ਨੂੰ ਬਾਜ਼ਾਰ ਵਿੱਚ ਕਿਸੇ ਭਾਅ ਵੀ ਨਾ ਪੁੱਛਿਆ ਤੇ ਅਨਿਸ਼ਚਿਤ ਮੰਡੀਕਰਨ ਇਸ ਕੰਮ ਲਈ ਮਾਰੂ ਸਾਬਤ ਹੋਇਆ। ਭਾਰਤ ਵਿੱਚ ਇਸ ਕੰਮ ਦੇ ਵਿਕਸਿਤ ਹੋਣ ਲਈ ਬਹੁਤ ਸਾਰੀਆਂ ਸੰਭਾਵਨਾਵਾਂ ਹਨ, ਜੋ ਕਦੇ ਵੀ ਯੋਗ ਹਾਲਾਤ ਮਿਲਣ ਤੇ ਚੰਗੇ ਨਤੀਜੇ ਦੇ ਸਕਦੀਆਂ ਹਨ।